ਅੱਜ ਦੇ ਮੁੱਦਿਆਂ ਉੱਤੇ, ਪੰਥਕ ਸਿਆਸਤ ਉੱਤੇ ਚਰਚਾ ਕਰਨੀ ਲਾਜ਼ਮੀ ਆ ਔਰ ਉਸੇ ਵਾਸਤੇ ਅੱਜ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਜਸਬੀਰ ਸਿੰਘ ਪੱਟੀ ਜੀ। ਪੱਟੀ ਸਾਹਿਬ, one india punjabi ਤੇ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਸ਼ੁਰੂਆਤ ਕਰਦੇ ਹਾਂ। ਬੀਬੀ ਕਿਰਨਜੋਤ ਕੌਰ ਨੇ ਹਾਲ ਹੀ ਦੇ ਵਿੱਚ ਇੱਕ ਫੇਸਬੁੱਕ ਪੋਸਟ ਪਾਈ ਹੈ ਔਰ ਉਸ ਫੇਸਬੁੱਕ ਪੋਸਟ ਦੇ ਵਿੱਚ ਉਹਨਾਂ ਨੇ ਬੜੇ ਤਿੱਖੇ ਸ਼ਬਦਾਂ ਦੇ ਨਾਲ ਇਹ ਇਲਜ਼ਾਮ ਲਾਇਆ ਕਿ ਤੁਸੀਂ ਲੋਕਲ ਲੀਡਰਾਂ ਨੂੰ ਹੀ ਨਹੀਂ ਦੱਸ ਰਹੇ ਕਿ ਤੁਸੀਂ ਕੀ ਸਮਾਗਮ ਮਨਾਉਣ ਜਾ ਰਹੇ ਹੋ। ਇਹ ਉਹਨਾਂ ਨੇ ਮੈਨੂੰ ਲੱਗਦਾ sgpc ਪ੍ਰਧਾਨ ਦੇ ਉੱਤੇ ਨਿਸ਼ਾਨਾ ਸਾਧਿਆ ਔਰ ਨਾਲੋਂ ਨਾਲ ਕਿਹਾ ਕਿ ਜਿਹੜਾ ਭਗੌੜਾ ਪ੍ਰਧਾਨ ਹੈ ਤੁਹਾਡਾ ਅਕਾਲ ਤਖਤ ਦਾ, ਉਹ ਉਹ ਸਾਰਾ ਕੁਝ ਰਲ ਉਹਨਾਂ ਨਾਲ ਰਲ ਲਾ ਕੇ ਕੀਤਾ ਜਾ ਰਿਹਾ। ਇਹ ਕੀ ਮੈਟਰ ਹੈ ਜੀ?
ਪਹਿਲੀ ਗੱਲ ਤੇ ਇਹ ਆ ਵੀ ਭਗੌੜਾ ਪ੍ਰਧਾਨ ਹੈਗਾ ਸੁਖਬੀਰ ਸਿੰਘ ਬਾਦਲ।
ਹੂੰ
ਕਿ ਪਹਿਲਾਂ ਤੁਸੀਂ ਬਕਾਇਦਾ ਤੌਰ ਤੇ ਇਹ ਗੱਲ ਕਹਿ ਦਿੱਤੀ ਵੀ ਅਸੀਂ ਆਹ ਆਪਣੀਆਂ ਗੱਲਾਂ ਮੰਨ ਲਈਆਂ, ਅਸੀਂ ਗਲਤੀਆਂ ਕੀਤੀਆਂ, ਅਸੀਂ ਸੈਣੀ ਲਾਇਆ ਗਲਤੀ ਕੀਤੀ, ਅਸੀਂ ਬਕਾਇਦਾ ਤੌਰ ਤੇ ਬੇਅਦਬੀ ਹੋਈ ਤੇ ਗਲਤੀ ਕੀਤੀ, ਸਭ ਕੁਝ ਤੇ ਮੁੜ ਕੇ ਤੁਸੀਂ ਭੱਜ ਗਏ ਤੇ ਭਗੌੜਾ ਪ੍ਰਧਾਨ ਇਸ ਕਰਕੇ ਉਹਨੂੰ ਕਿਹਾ ਉਹਨਾਂ ਨੇ। ਤੇ ਬੀਬੀ ਕਿਰਨਜੋਤ ਜਿਹੜੀ ਆ ਉਹ ਕਿਸੇ ਵੇਲੇ ਅਕਾਲੀ ਦਲ ਬਾਦਲ ਦੀ ਜਿਹੜੀ ਸੀ ਉਹ ਬੜੀ ਵਫਾਦਾਰ ਵਰਕਰ ਸੀ, ਸਮਰਥਕ ਸੀ, ਲੀਡਰ ਸੀਗੀ। ਤੇ ਬੀਬੀ ਕਿਰਨਜੋਤ ਜਿਹੜੀ ਆ ਉੱਨੀ ਸੌ ਛਿਆਨਵੇਂ ਤੋਂ ਸ਼੍ਰੋਮਣੀ ਕਮੇਟੀ ਦੀ ਲਗਾਤਾਰ ਮੈਂਬਰ ਬਣਦੀ ਆ ਰਹੀ ਆ। ਅੱਜ ਕੱਲ੍ਹ ਉਹ ਵਿਰੋਧੀ ਖੇਮੇ 'ਚ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਇੱਕ ਆਪਣਾ ਓਰਾ ਸੀਗਾ, ਆਪਣਾ ਇੱਕ ਦਬਦਾ ਸੀ, ਦਬਦਬਾ ਸੀਗਾ, ਇੱਕ ਆਪਣਾ ਸਤਿਕਾਰ ਸੀਗਾ ਵੀ ਕੋਈ ਲੀਡਰ ਦੇ ਖਿਲਾਫ ਬੋਲਦਾ ਨਹੀਂ ਸੀਗਾ। ਲੇਕਿਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਅੱਜ ਲੋੜ ਲੀਡਰ ਜਿਹੜੇ ਬੋਲ ਰਹੇ ਨੇ। ਤੁਸੀਂ ਕਦੀ ਇਹਨਾਂ ਦੇ ਸਮਾਗਮ ਵੇਖਿਓ, ਜਦੋਂ ਸ਼੍ਰੋਮਣੀ ਕਮੇਟੀ ਕੋਈ ਨਾ ਕੋਈ ਭੋਗ ਪਾਉਂਦੀ, ਸਮਾਗਮ ਕਰਦੀ ਆ, ਭਾਵੇਂ ਉਹ ਭਗਤ ਰਵਿਦਾਸ ਜੀ ਦਾ ਹੋਵੇ, ਭਗਤ ਕਬੀਰ ਜੀ ਦਾ ਹੋਵੇ, ਭਗਤ ਧੰਨਾ ਜੀ ਦਾ ਹੋਵੇ, ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਹੋਵੇ, ਉੱਥੇ ਸੰਗਤ ਨਹੀਂ ਹੁੰਦੀ। ਇਹਨਾਂ ਦੇ ਆਪਣੇ ਮੁਲਾਜ਼ਮ ਹੁੰਦੇ ਆ ਤੇ ਅਖਬਾਰ 'ਚ ਫੋਟੋ ਵੇਖੋ ਤੇ ਇਹਨਾਂ ਦੇ ਮੁਲਾਜ਼ਮ ਜਿਹੜੇ ਅਰਦਾਸ ਹੋ ਰਹੀ ਹੈ ਨਾ, ਹੱਥ ਜੋੜ ਕੇ ਖਲੋਤੇ ਆ, ਕੌਣ ਜੀ ਸੈਕਟਰੀ ਆ, ਆਹ ਕੌਣ ਜੀ ਮੈਨੇਜਰ ਆ, ਐਡੀਸ਼ਨਲ ਮੈਨੇਜਰ ਆ, ਐਡੀਸ਼ਨਲ ਸੈਕਟਰੀ ਆ, ਮੀਤ ਸੈਕਟਰੀ, ਮਤਲਬ ਉਹੀ ਹੋਣਗੇ, ਤੁਹਾਨੂੰ ਪਬਲਿਕ ਨਹੀਂ ਦਿਸੇਗੀ ਉੱਥੇ। ਇਹਦਾ ਮਤਲਬ ਜੇ ਪਬਲਿਕ ਨਹੀਂ ਹੈਗੀ ਤੇ ਫਿਰ ਤੁਸੀਂ ਆਪ ਸਿਆਣੇ ਹੋ, ਇਹਨਾਂ ਦਾ ਸਾਥ ਕਿਹਨੇ ਦੇਣਾ? ਲੋਕ ਤੇ ਉਦੋਂ ਪਿੱਛੇ ਹਟ ਗਏ ਸੀ ਜਦੋਂ ਸਰਕਾਰ ਸੀ ਇਹਨਾਂ ਦੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਸਾਰਾ ਪੰਜਾਬ ਬੰਦ ਕਰਤਾ ਲੋਕਾਂ ਨੇ ਬੇਅਦਬੀ ਤੋਂ ਬਾਅਦ। ਗੁੱਸਾ ਬੇਅਦਬੀ ਦਾ ਇੰਨਾ ਨਹੀਂ ਸੀਗਾ ਜਿੰਨਾ ਇਹਨਾਂ ਦੀ ਕਾਰਗੁਜ਼ਾਰੀ ਗੁੱਸਾ ਸੀ।
ਇਸ ਕਰਕੇ ਬੀਬੀ ਕਿਰਨਜੋਤ ਨੇ ਬਿਲਕੁਲ ਠੀਕ ਕਿਹਾ ਵਾ ਵੀ ਜਿਹੜੇ ਤੁਸੀਂ ਪ੍ਰੋਗਰਾਮ ਕਰ ਰਹੇ ਹੋ, ਜੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਤੁਸੀਂ ਸਹੀ ਜਾਣਕਾਰੀ ਨਹੀਂ ਦਿਓਗੇ ਤੇ ਕਿਹਨੂੰ ਦਿਓਗੇ? ਫਿਰ ਆਪਣੇ ਸਮਰਥਕਾਂ ਨੂੰ ਦਿਓਗੇ ਨਾ, ਜਿਹੜੇ ਬਾਦਲ ਦੇ ਮੈਂਬਰ ਆ। ਉਹ ਸ਼੍ਰੋਮਣੀ ਕਮੇਟੀ ਮੈਂਬਰ, ਉਹਨੇ ਆਪਣਾ ਗੁੱਸਾ ਸ਼ੋਅ ਕੀਤਾ ਵੀ ਜੇ ਮੇਰੇ ਕੋਲੇ ਜਾਣਕਾਰੀ ਨਹੀਂ ਹੈਗੀ ਵੀ ਕਿਹੜਾ ਪ੍ਰੋਗਰਾਮ ਕਦੋਂ ਤੇ ਕਿੱਥੇ ਗਾ, ਬਾਕੀ ਕਿਸੇ ਨੂੰ ਤੁਸੀਂ ਕੀ ਦੱਸੋਗੇ ਤੁਸੀਂ? ਇਸ ਕਰਕੇ ਸਾਹਿਬ ਸਿੰਘ ਜੀ, ਬੀਬੀ ਕਿਰਨਜੋਤ ਦਾ ਗੁੱਸਾ ਵੀ ਜਾਇਜ਼ ਆ ਤੇ ਗੱਲ ਵੀ ਸਹੀ ਉਹਨਾਂ ਦੀ।
ਹੂੰ।
ਅੱਜ ਦੀ ਡੇਟ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਜਿਹੜੀ ਦੁਰਦਸ਼ਾ ਇੰਨੀ ਕਿਉਂ ਹੋਈ ਹੈ, ਉਹਦਾ ਕਾਰਨ ਸਿਰਫ ਇਹੋ ਹੀ ਆ ਵੀ ਸਭ ਕੁਝ ਉੱਥੇ ਸੁਖਬੀਰ ਸਿੰਘ ਬਾਦਲ ਹੀ ਆ, ਉਹਦਾ ਪਰਿਵਾਰ ਹੀ ਆ। ਸ਼੍ਰੋਮਣੀ ਕਮੇਟੀ ਦੇ ਵਿੱਚ ਕੋਈ ਸੇਵਾਦਾਰ ਬਦਲਣਾ ਹੋਵੇ ਤੇ ਉਹ ਪ੍ਰਧਾਨ ਦੇ ਵੱਸ ਦਾ ਰੋਗ ਨਹੀਂ, ਉਹਨੂੰ ਉੱਤੋਂ ਪੁੱਛਣਾ ਪੈਂਦਾ ਜੀ ਮੈਂ ਬਦਲ ਰਿਹਾ। ਉੱਪਰੋਂ ਬਕਾਇਦਾ ਤੌਰ ਤੇ ਹੁਕਮ ਆ ਜਾਵੇ ਨਾ, ਜਿਹੜਾ ਕੰਮ ਨਾ ਵੀ ਕੀਤਾ ਹੁੰਦਾ ਉਹ ਵੀ ਹਾਂ ਹੋ ਜਾਂਦੀ। ਇਸ ਕਰਕੇ ਬੀਬੀ ਕਿਰਨਜੋਤ ਜੀ ਦਾ ਗੁੱਸਾ ਵੀ ਠੀਕ ਤੇ ਗਿਲਾ ਵੀ ਠੀਕ ਉਹਨਾਂ ਦਾ। ਅਸੀਂ ਸੋਚਿਆ ਸੀ ਵੀ ਸ਼ਾਇਦ ਲੋਕ ਠੀਕ ਹੋ ਜਾਣਗੇ। ਇੱਕ ਤਿੰਨ ਲਫ਼ਜ਼ ਹੁੰਦੇ ਨੇ ਪੰਜਾਬੀ 'ਚ, ਇੱਕ ਨਿਰਾਸ਼ਾ ਹੁੰਦੀ ਆ, ਇੱਕ ਨਾਰਾਜ਼ਗੀ ਹੁੰਦੀ ਆ, ਇੱਕ ਨਫ਼ਰਤ ਹੁੰਦੀ ਆ। ਅਕਾਲੀ ਦਲ ਬਾਦਲ ਦੇ ਨਾਲ ਬਕਾਇਦਾ ਤੌਰ ਤੇ ਲੋਕਾਂ ਨੂੰ ਤਿੰਨੇ ਲਫ਼ਜ਼ਾਂ ਗੱਲ ਹੈਗੀ। ਜੇ ਤੁਹਾਡੇ 'ਚ ਨਾਰਾਜ਼ਗੀ ਹੈ, ਤੁਸੀਂ ਅਗਲੇ ਨੂੰ ਕਹੋਗੇ ਭਾਈ ਤੁਹਾਡਾ ਕੰਮ ਸੈਟੀਸਫਾਈ ਨਹੀਂ, ਤੁਸੀਂ ਕੰਮ ਠੀਕ ਕਰੋ ਆਪਣਾ, ਤੁਹਾਨੂੰ ਵੋਟਾਂ ਅਸੀਂ ਪਾ ਦਿਆਂਗੇ। ਜੇ ਨਿਰਾਸ਼ਾ ਵਾ ਤਾਂ ਉਹ ਵੀ ਉਸੇ ਪ੍ਰਕਾਰ ਦੀ ਹੁੰਦੀ ਆ, ਨਿਰਾਸ਼ ਹੁੰਦੇ ਯਾਰ ਕਰਦੇ ਕੁਰਦੇ ਕੁਛ ਹੈ ਨਹੀਂ, ਪਰ ਬਾਕੀ ਵੋਟ ਪਾਈਏ ਕਿਹਨੂੰ ਅਸੀਂ, ਪੰਥਕ ਪਾਰਟੀ ਤੇ ਹੋ ਰਹਿ ਗਈ ਹੈ। ਜਦੋਂ ਫਿਰ ਨਫ਼ਰਤ ਹੋ ਜਾਂਦੀ ਹੈ ਨਾ, ਉਹ ਕਹਿੰਦੇ ਤੂੰ ਦੌਰ ਹੀ ਆ, ਤੈਨੂੰ ਵੇਖਣਾ ਹੀ ਨਹੀਂ ਮੈਂ। ਤੇ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਤੋਂ ਪੰਦਰਾਂ ਤੋਂ ਜਿਹੜੀ ਨਫ਼ਰਤ ਦਸ ਸਾਲ ਤੋਂ ਚੱਲਦੀ ਅਕਾਲੀ ਦਲ ਦੀ, ਅਜੇ ਵੀ ਉਹ 'ਚ ਕੋਈ ਬਹੁਤੀ ਸੁਧਾਰ ਨਹੀਂ ਹੋਇਆ। ਤੇ ਰਹਿੰਦੀ ਖੁੰਦੀ ਗੱਲ, ਤੁਸੀਂ ਇੱਥੇ ਜਿਹੜੇ ਵਿਰੋਧੀ ਧਿਰ ਦੇ ਤੁਹਾਡੇ ਮੈਂਬਰ ਨੇ ਉਹਨਾਂ ਨੂੰ ਵੀ ਜਾਣਕਾਰੀ ਦਿਓ ਵੀ ਅਸੀਂ ਇਹ ਸਮਾਗਮ ਕਰ ਰਹੇ ਹਾਂ, ਉਹ ਆਪੇ ਹਾਜ਼ਰ ਹੋਣਗੇ ਉੱਥੇ।
ਹੂੰ।
ਬੀਬੀ ਜੀ ਨੂੰ ਸਿਰਫ ਜਿਹੜਾ ਇਸ ਗੱਲ ਦਾ ਗੁੱਸਾ ਵਾ ਤੇ ਉਹਦਾ ਗੁੱਸਾ ਦਾ ਕੱਢਿਆ।
ਹੂੰ।
ਚਰਨਜੀਤ ਸਿੰਘ ਜੱਸੋਵਾਲ ਅੱਜ ਕੱਲ੍ਹ ਖਿਲਾਫ ਇਹਨਾਂ ਬਾਦਲਾਂ ਦੇ, ਹਰਨਾਮ ਸਿੰਘ ਧੁੰਮਾ ਦਾ ਜਿਹੜਾ ਬੜਾ ਤਕੜਾ ਸਾਥੀ ਹੈ। ਬੀਬੀ ਕਿਰਨਜੋਤ ਕੋਲ ਬੋਲਣ ਲੱਗੀ ਸੀ ਵੀ ਵੇਖੋ, ਉਹਦੀ ਮੁੱਦਾ ਬੜਾ ਵਧੀਆ ਸੀਗਾ ਵੀ ਮੈਂ ਕੈਨੇਡਾ 'ਚ ਗਈ ਆ ਤੇ ਕੈਨੇਡਾ ਦੀ ਲੋਕਲ ਫਲਾਈਟ 'ਚ ਮੇਰੀ ਕਿਸੇ ਗਾਤਰਾ ਨਹੀਂ ਲੁਹਾਇਆ ਤੇ ਸਾਡੇ ਇੱਥੇ ਗਾਤਰੇ ਲੁਹਾ ਦਿੰਦੇ, ਕਕਾਰ ਲੁਹਾ ਦਿੰਦੇ।
ਕੈਨੇਡਾ ਨੂੰ ਕੋਈ ਖਤਰਾ ਨਹੀਂ ਗਾ, ਸਾਨੂੰ ਜ਼ਿਆਦਾ ਖਤਰਾ ਇਹਦੇ ਤੋਂ। ਲੇਕਿਨ ਉਹਨੂੰ ਬੋਲਣ ਨਹੀਂ ਦਿੱਤਾ ਸਟੇਜ ਦੇ ਉੱਤੇ। ਚਰਨਜੀਤ ਸਿੰਘ ਜੱਸੋ ਵਾਲੇ ਮਾਈਕ ਚੁੱਕ ਕੇ ਲੈ ਗਿਆ, ਮਾਈਕ ਬੰਦ ਕਰਤਾ, ਰੌਲਾ ਪਾਤਾ, ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਮਤਲਬ ਇਹੋ ਜਿਹੀਆਂ ਕੰਜਰ ਕੁੜੀਆਂ ਘੋਲਦੇ ਨੇ ਉੱਥੇ। ਬੀਬੀ ਨੇ ਬਾਅਦ ਮੀਡੀਆ ਨਾਲ ਗੱਲ ਕੀਤੀ ਵੀ ਮੇਰਾ ਮੁੱਦਾ ਆ ਸੀਗਾ, ਤੇ ਮੁੜ ਕੇ ਸ਼ਰਮ ਵੀ ਇਹਨਾਂ ਨੂੰ ਆਈ ਵੀ ਮੁੱਦਾ ਕਿੱਡਾ ਵਧੀਆ ਸੀ ਤੇ ਮਤਾ ਪਾਸ ਕਰਨਾ ਸੀ ਇਸ। ਇਸ ਕਰਕੇ ਬੀਬੀ ਕਿਰਨਜੋਤ ਕੌਰ ਦਾ ਬਿਲਕੁਲ ਜਿਹੜਾ ਦਰੁਸਤ ਗਿਲਾ ਹੈਗਾ ਵਾ, ਲੇਕਿਨ ਬੀਬੀ ਜੀ ਤੁਸੀਂ ਵੀ ਇਸੇ ਸਿਸਟਮ ਦਾ ਲੰਮਾ ਸਮਾਂ ਘੱਟੋ ਘੱਟ ਪੱਚੀ ਸਾਲ ਤੁਸੀਂ ਹਿੱਸਾ ਰਹੇ ਹੋ ਇਹਦੇ। ਅੱਜ ਖਿਲਾਫ ਹੋ ਤੇ ਇੱਕ ਵੱਖਰੀ ਗੱਲ ਹੈ ਜੀ। ਜੀ
ਬਿਲਕੁਲ। ਪੱਟੀ ਸਾਹਿਬ, ਅਸੀਂ ਪੰਥਕ ਸਿਆਸਤ ਵੱਲ ਵੀ ਆਉਂਦੇ ਹਾਂ, ਪਰ ਪਹਿਲਾਂ ਇੱਕ ਵੱਡੀ ਖਬਰ ਖਬਰ ਵਿਚਾਰ ਲਈਏ। Kangana Ranaut ਅੱਜ ਅਦਾਲਤ ਵਿੱਚ ਪੇਸ਼ ਹੁੰਦੀ ਹੈ ਆਖਰਕਾਰ, ਕਹਿੰਦੇ ਮਾਫੀ ਵੀ ਮੰਗ ਲਈ, ਪਰ ਜਦੋਂ ਬਾਹਰ ਆਏ ਤਾਂ ਬੀਬੀ ਮਹਿੰਦਰ ਕੌਰ ਦੇ ਪਤੀ ਉੱਥੇ ਮੌਜੂਦ ਸੀ, ਉਹ ਕਹਿੰਦੇ ਪਿੱਛੇ ਨਹੀਂ ਜੇ ਹਟਣਾ। ਹੁਣ ਅੱਗੇ ਕਿਸ ਤਰ੍ਹਾਂ ਦਾ ਭਵਿੱਖ ਦਿਖਦਾ ਤੁਹਾਨੂੰ ਇਸ ਮਾਮਲੇ 'ਚ?
ਵੇਖੋ, ਜਦੋਂ ਅਗਲੇ ਨੇ ਮਾਫੀ ਮੰਗ ਲਈ ਫਿਰ ਤੁਸੀਂ ਕੀ ਕਰੋਗੇ ਉੱਥੇ?
ਹੂੰ।
ਸਿੱਖ ਪੰਥ ਦਾ ਇੱਕ ਅਸੂਲ ਆ, ਜਿਹੜਾ ਚੜ੍ਹ ਕੇ ਆਵੇ ਉਹਦੇ ਵਾਸਤੇ ਤੇਗ ਆ ਤੇ ਜਿਹੜਾ ਝੁੱਕ ਕੇ ਆਵੇ ਉਹਦੇ ਵਾਸਤੇ ਦੇਗ ਆ।
ਜੀ।
ਅਕਾਲ ਤਖਤ ਸਾਡਾ ਬਖਸ਼ਿੰਦ ਤਖਤ ਆ, ਜਿਹੜਾ ਇੱਥੇ ਆ ਕੇ ਪੇਸ਼ ਹੋਏਗਾ ਉਹਨੂੰ ਮਾਫੀ ਮਿਲੀ ਮਿਲੀ।
ਹੂੰ।
ਹੈਦਰਾਬਾਦ ਦੇ ਨਿਜ਼ਾਮ ਦੀ ਜਿਹੜੀ ਆ ਅੰਗਰੇਜ਼ਾਂ ਦਾ ਪੰਗਾ ਪੈ ਜਾਂਦਾ, ਅੰਗਰੇਜ਼ ਉਹਨੂੰ ਦੇਸ਼ ਨਿਕਾਲਾ ਦੇ ਦਿੰਦੇ। ਉਹ ਕਈ ਦੇਸ਼ਾਂ ਕੋਲ ਜਾਂਦਾ, ਉਹ ਬਰਮਾ ਕੋਲ ਜਾਂਦਾ, ਉਹ ਨੇਪਾਲ ਕੋਲ ਜਾਂਦਾ, ਕਈ ਹੋਰਾਂ ਕੋਲ ਜਾਂਦਾ, ਲੇਕਿਨ ਕੋਈ ਉਹਨੂੰ ਝੱਲਦਾ ਨਹੀਂ।
ਹੂੰ।
ਕਹਿੰਦੇ ਅਖੀਰ ਤੇ ਉਹਨੂੰ ਕਹਿੰਦੇ ਵੀ ਤੁਸੀਂ ਸਿੱਖ ਰਾਜ ਹੈਗਾ ਮਹਾਰਾਜਾ ਰਣਜੀਤ ਸਿੰਘ ਦਾ, ਉਹਦੇ ਕੋਲ ਜਾਓ।
ਹੂੰ।
ਮਹਾਰਾਜਾ ਰਣਜੀਤ ਸਿੰਘ ਕੋਲ ਆਉਂਦਾ ਤੇ ਮਹਾਰਾਜਾ ਰਣਜੀਤ ਸਿੰਘ ਨਾ ਕਰ ਦਿੰਦਾ ਉਹਨੂੰ ਵੀ ਨਹੀਂ, ਮੈਂ ਤੈਨੂੰ ਪਨਾਹ ਨਹੀਂ ਦੇ ਸਕਦਾ ਕਿਉਂਕਿ ਮੇਰੇ ਅੰਗਰੇਜ਼ਾਂ ਨਾਲ ਸੰਬੰਧ ਬਹੁਤ ਵਧੀਆ ਨੇ। ਉੱਥੋਂ ਨਿਰਾਸ਼ ਹੋ ਕੇ ਵਾਪਸ ਮੁੜਦਾ ਵਾ। ਉਹਨੂੰ ਕੋਈ ਸੁਹਿਰਦ ਸਿੱਖ ਮਿਲਦਾ, ਕਹਿੰਦੇ ਏਦਾਂ ਨਹੀਂ ਤੈਨੂੰ ਪਨਾਹ ਮਿਲਣੀ, ਤੂੰ ਅਕਾਲ ਤਖਤ ਤੇ ਜਾ। ਉਹ ਬਖਸ਼ਿੰਦ ਤਖਤ ਆ। ਉਹ ਅਕਾਲ ਤਖਤ ਤੇ ਆਉਂਦਾ, ਅਕਾਲ ਤਖਤ ਤੇ ਆਪਣੀ ਆ ਕੇ ਅਰਜ਼ੋਈ ਕਰਦਾ ਵਾ, ਫਰਿਆਦ ਕਰਦਾ ਆਪਣੀ, ਤੇ ਅਕਾਲ ਤਖਤ ਦਾ ਜਥੇਦਾਰ ਬਕਾਇਦਾ ਹੁਕਮ ਕਰਦਾ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਇਹਨੂੰ ਪਨਾਹ ਦਿੱਤੀ ਹੈ ਆਪਣੇ ਰਾਜ 'ਚ। ਮਤਲਬ ਜਿਹੜਾ ਬੰਦਾ ਝੁਕਿਆ ਉਹਨੂੰ ਮਾਫੀ ਮਿਲਦੀ। ਉਹ ਪਨਾਹ ਦਿੱਤੀ ਗਈ। ਅੰਗਰੇਜ਼ਾਂ ਨੇ ਗੁੱਸਾ ਕੀਤਾ, ਉਹ ਕਹਿੰਦਾ ਜੀ ਮੇਰੇ ਵੱਸ ਦਾ ਰੋਗ ਨਹੀਂ ਹੈਗਾ, ਉਹ ਸਾਡਾ ਅਕਾਲ ਤਖਤ ਜਥੇਦਾਰ ਦਾ ਹੁਕਮ, ਉਹ ਮੈਂ ਨਹੀਂ ਟਾਲ ਸਕਦਾ ਜੋ ਮਰਜ਼ੀ ਹੋਏ। ਇਸ ਕਰਕੇ ਮਾਫੀ ਦਾ ਬੜਾ ਵੱਡਾ ਸੰਕਲਪ ਆ। ਜੇ ਉਹ ਬੀਬੀ ਲਿਖਤੀ ਮਾਫੀ ਮੰਗਦੀ ਹੈ ਤੇ ਮੇਰਾ ਖਿਆਲ ਉਹਦੇ 'ਚ ਕੋਈ ਆਪਾਂ ਨੂੰ ਅੜਚਣ ਨਹੀਂ ਪੇਸ਼ ਹੋਣੀ ਚਾਹੀਦੀ। ਬੀਬੀ ਨੇ ਅਦਾਲਤ ਦੇ ਵਿੱਚ ਮਾਫੀ ਮੰਗੀ ਹੈ ਬਕਾਇਦਾ ਤੌਰ ਤੇ, ਮੇਥੋਂ ਗਲਤੀ ਹੋਈ, ਮੈਂ ਮਾਫੀ ਮੰਗਦੀ।
ਲੇਕਿਨ ਅਗਲੀ ਕਾਰਵਾਈ ਕਰਨ ਲਈ ਅਗਲੇ ਨੇ ਚੌਵੀ ਗਿਆਰਾਂ ਪਾਤੀ। ਚੌਵੀ ਨਵੰਬਰ ਨੂੰ ਫਿਰ ਪੇਸ਼ੀ ਹੋਊਗੀ। ਉਸ ਪੇਸ਼ੀ ਤੇ ਬੀਬੀ ਕੰਗਣਾ ਰਣੌਤ ਆਉਂਦੀ ਹੈ ਜਾਂ ਨਹੀਂ ਆਉਂਦੀ ਇਹ ਨਹੀਂ ਪਤਾ, ਲੇਕਿਨ ਉਹਦੇ ਬੀਬੀ ਮਹਿੰਦਰ ਕੌਰ ਦੇ ਹਸਬੈਂਡ ਨੂੰ ਇਹ ਗੱਲ ਕਹਿਣੀ ਕਿਵੇਂ ਕਹਿਤੀ ਮੈਨੂੰ ਨਹੀਂ ਪਤਾ। ਜਿਹੜੇ ਵਕੀਲ ਇਹਨਾਂ ਦੇ ਹੈਗੇ ਨੇ ਉਹ ਕਹਿੰਦੇ ਜੀ ਬੀਬੀ ਬੇਬੇ ਮਹਿੰਦਰ ਕੌਰ ਨੇ ਆਪ ਇੰਨੀ ਗੱਲ ਕਹੀ ਸੀ, ਬੇਟਾ ਜੇ ਉਹ ਮਾਫੀ ਮੰਗਦੀ ਤੇ ਛੱਡੋ, ਆਪਾਂ ਕੀ ਲੈਣਾ, ਆਪਣੀ ਕੋਈ ਨਿੱਜੀ ਦੁਸ਼ਮਣੀ ਨਹੀਂ ਹੈਗੀ।
ਹੂੰ।
ਬਾਹਰ ਆ ਕੇ ਉਹ ਗੋਲਮੋਲ ਗੱਲਾਂ ਕਰਦੀ ਹੈ, ਅੰਦਰੋਂ ਮਾਫੀ ਮੰਗ ਕੇ ਆਉਂਦੀ ਹੈ। ਜੇ ਉਹਦੇ ਹਸਬੈਂਡ ਨੂੰ ਮਿਲੀ ਆ, ਉਹਨੂੰ ਕੋਈ ਮਾਫੀ ਮੰਗੀ ਉਹਨੇ, ਤੇ ਜੇ ਉਹ ਕਹਿੰਦੇ ਪਿੱਛੇ ਨਹੀਂ ਹਟਣਾ ਤੇ ਕੀ ਹੋਊਗਾ? ਕੁਝ ਵੀ ਨਹੀਂ ਹੋਣਾ। ਆਪਣੇ ਕੀਤੇ ਜਿਹੜਾ ਪੰਜ ਸੌ ਧਾਰਾ ਪੰਜ ਸੌ ਚਾਰ ਸੌ ਦੇ ਵਿੱਚ ਕੁਛ ਨਹੀਂ ਲੱਗੀ ਹੋਊ, ਕੋਈ ਨਹੀਂ ਹੋਣਾ, ਕੇਸ ਚੱਲਦਾ ਰਹੂ, ਚੱਲਦਾ ਰਹਿਣ ਦਿਓ। ਇਸ ਕਰਕੇ ਮਾਫੀ ਤੇ ਦੇਣੀ ਪਊ, ਇੱਕ ਨਹੀਂ ਦੋ ਤਰੀਕ ਹੋਰ ਵੱਧ ਵੱਧ ਪਾ ਲਓਗੇ, ਮਾਫੀ ਦੇਣੀ ਪਊ। ਬੀਬੀ ਬੀਬੀ ਮਹਿੰਦਰ ਕੌਰ ਵੀ ਕਹਿ ਚੁੱਕੀ ਆ, ਲੇਕਿਨ ਜਿਹੜੀ ਮੇਰੀ ਹੈਗੀ ਆ ਕੰਗਣਾ ਘੱਟ ਨੇ ਵੀ ਨਹੀਂ ਕੀਤੀ। ਗੌਤਮ ਜਾਦਵ ਨਾਂ ਦੇ ਇੱਕ ਵਕੀਲ ਨੇ ਟਵੀਟ ਕੀਤਾ ਜਿਹਦੇ ਵਿੱਚ ਕਿਹਾ ਉਹਨੇ ਵੀ ਇਹੋ ਜਿਹੀਆਂ ਬੀਬੀਆਂ ਸੌ ਸੌ ਰੁਪਏ ਦੇ, ਉਹਨੇ ਦੋ ਬਣਾਏ ਸੀ ਖਾਨੇ, ਇੱਕ ਜਿਹੜਾ ਉਹ ਬਿਲਕਿਸ ਬਾਨੋ ਵਾਲਾ ਜਿਹੜਾ ਸੀ ਏ ਦੇ ਖਿਲਾਫ ਸ਼ਹੀਨ ਬਾਗ ਧਰਨਾ ਲੱਗਾ ਸੀ ਤੇ ਇੱਕ ਇੱਕ ਕਿਸਾਨਾਂ ਵਾਲਾ। ਤੇ ਇਹ ਜਦੋਂ ਇਹਨੇ ਕੀਤੇ ਸੀ ਤੇ ਫਿਰ ਬੀਬੀ ਮਹਿੰਦਰ ਕੌਰ ਦੀ ਫੋਟੋ ਲਾਈ ਸੀ ਤੇ ਬੀਬੀ ਮਹਿੰਦਰ ਕੌਰ ਫਿਰ ਚਾਰ ਜਨਵਰੀ ਦੋ ਹਜ਼ਾਰ ਇੱਕੀ ਨੂੰ ਅਦਾਲਤ 'ਚ ਗਈ ਸੀ।
ਹੂੰ।
ਕੇਸ ਚੱਲਦਾ ਰਿਹਾ, ਦੋ ਹਜ਼ਾਰ ਬਾਈ ਜਾ ਕੇ ਸੰਮਨ ਜਾਰੀ ਹੋਏ ਸੀ ਕੰਗਣਾ ਨੂੰ। ਕੰਗਣਾ ਨੇ ਕੋਈ ਪਰਵਾਹ ਨਹੀਂ ਕੀਤੀ। ਜਦੋਂ ਢਿਬਰੀ ਟੈਟ ਕੀਤੀ ਨਾ ਇਹਨਾਂ ਫਿਰ ਉਹਦੇ ਜਿਹੜੇ ਸੀ ਬੇਲੇਬਲ ਵਾਰੰਟ ਜਾਰੀ ਕੀਤੇ, ਫਿਰ ਕੰਗਣਾ ਭੱਜੀ। ਫਿਰ ਕੰਗਣਾ ਹਾਈ ਕੋਰਟ ਜਾਂਦੀ ਹੈ। ਹਾਈ ਕੋਰਟ ਇਹਦੀ ਜਿਹੜੀ ਆ ਉਹ ਐਪਲੀਕੇਸ਼ਨ ਰੱਦ ਕਰ ਦਿੰਦੀ ਹੈ ਵੀ ਨਹੀਂ ਤੈਨੂੰ ਪੇਸ਼ ਹੋਣਾ ਪਊ। ਫਿਰ ਇਹ ਸੁਪਰੀਮ ਕੋਰਟ ਜਾਂਦੀ ਹੈ। ਇੱਕ ਅੱਠ ਦੋ ਹਜ਼ਾਰ ਪੱਚੀ ਨੂੰ ਇਹਦੀ ਐਪਲੀਕੇਸ਼ਨ ਹਾਈ ਕੋਰਟ ਰੱਦ ਕਰਦੀ ਹੈ ਤੇ ਉਨੱਤੀ ਨੌ ਦੋ ਹਜ਼ਾਰ ਪੱਚੀ ਨੂੰ ਬਕਾਇਦਾ ਤੌਰ ਤੇ ਸੁਪਰੀਮ ਕੋਰਟ ਰੱਦ ਕਰਦੀ ਹੈ। ਸੁਪਰੀਮ ਕੋਰਟ ਦੇ ਇਹਦੀ ਐਪਲੀਕੇਸ਼ਨ ਐਡਮਿਟ ਹੀ ਨਹੀਂ ਕਰਦੀ। ਉੱਥੇ ਇਹ ਇਹਨਾਂ ਦਾ ਵਕੀਲ ਕਹਿੰਦਾ ਜੀ ਵੇਖੋ ਜੀ ਉਹਨੇ ਨਾ, ਉਹ ਕਹਿੰਦੇ ਅਸੀਂ ਤਾਂ ਰੀਟਵੀਟ ਕੀਤਾ, ਉਹ ਕਹਿੰਦੇ ਨਹੀਂ, ਜਿਹੜਾ ਮਸਾਲਾ ਬਾਕੀ ਤੁਸੀਂ ਭਰਿਆ ਆਪਣੇ ਕੋਲੋਂ ਕਿੱਥੋਂ ਭਰਿਆ ਤੁਸੀਂ? ਤੁਸੀਂ ਰੀਟਵੀਟ ਕਿਵੇਂ ਕਹਿ ਸਕਦੇ ਹੋ? ਇਸ ਕਰਕੇ ਸੁਪਰੀਮ ਕੋਰਟ ਤੋਂ ਹਾਈ ਕੋਰਟ ਤੋਂ ਉਹਨੂੰ ਰਾਹਤ ਨਹੀਂ ਮਿਲੀ ਤੇ ਫਿਰ ਇੱਥੇ ਆਈ, ਮਜਬੂਰੀ ਬਣ ਗਈ ਇੱਥੇ ਆਉਣ ਦੀ। ਲੇਕਿਨ ਅੱਜ ਵੀ ਉਹਦਾ ਕੋਈ ਵਿਰੋਧ ਨਹੀਂ ਹੋਇਆ, ਕਿਸੇ ਕਿਸਾਨ ਜਥੇਬੰਦੀ ਨੇ ਕੋਈ ਵਿਰੋਧ ਨਹੀਂ ਕੀਤਾ, ਕਿਸੇ ਨੇ ਕੋਈ ਕਾਲ ਨਹੀਂ ਦਿੱਤੀ। ਲੇਕਿਨ ਉਹਦੀ ਆਮਦ ਤੇ ਦੋ ਐਸਪੀ, ਛੇ ਡੀਐਸਪੀ ਤੇ ਬਾਕੀ ਕਿੰਨੇ ਐਸਐਚਓ ਇੰਸਪੈਕਟਰ ਤੇ ਫੋਰਸ ਲਾਈ ਸੀ, ਫੋਰਸ ਭਾਰੀ ਗਿਣਤੀ ਚ ਲਾਈ ਗਈ ਸੀ।
ਹੂੰ।
ਕਿਸੇ ਨਾਰਾ ਨਹੀਂ ਮਾਰਿਆ ਤੇ ਖਿਲਾਫ ਕੁਛ ਨਹੀਂ ਕਿਹਾ ਉਹਨੂੰ।
ਤੇ ਬੀਬੀ Kangana Ranaut ਨੂੰ ਤੁਹਾਨੂੰ ਪਤਾ ਹੋਏਗਾ ਦਸੰਬਰ ਤਿੰਨ ਦਸੰਬਰ ਦੋ ਹਜ਼ਾਰ ਇੱਕੀ ਨੂੰ ਇਹ ਆ ਰਹੀ ਸੀਗੀ ਊਨੇ ਤੋਂ ਚੰਡੀਗੜ੍ਹ ਨੂੰ। ਅੱਗੇ ਕਿਸਾਨਾਂ ਦਾ ਧਰਨਾ ਲੱਗਾ ਸੀਗਾ ਕੀਰਤਪੁਰ ਸਾਹਿਬ ਦੇ ਕੋਲ, ਉਹਨਾਂ ਘੇਰ ਲਿਆ, ਪਤਾ ਲੱਗਾ ਕੰਗਣਾ ਫਿਰ ਕੀ ਚੰਗੀ ਤਰ੍ਹਾਂ ਘੇਰਿਆ ਉਹਨਾਂ,
ਹੂੰ।
ਖਾਨ ਬੀਬੀਆਂ ਆ ਗਈਆਂ, ਉਹਨਾਂ ਘੇਰਿਆ, ਉੱਥੋਂ ਮਾਫੀ ਮੰਗੀ ਛੁੱਟੀ ਸੀ। ਦਸੰਬਰ ਦਾ ਮਹੀਨਾ ਹੋਵੇ ਤੇ ਬੀਬੀ ਨੂੰ ਅੰਦਰ ਬੈਠਿਆਂ ਗੱਡੀ 'ਚ ਪਸੀਨੇ ਆਈ ਜਾਣ, ਕਿੱਧਰ ਦੀ ਡਰੇ ਐ ਫਿਰ ਫਿਰ ਹੀ ਹੋਇਆ ਸੀ। ਦੋ ਹਜ਼ਾਰ ਚੌਵੀ 'ਚ ਬੀਬੀ ਨੇ ਜਿਹੜੀ ਕਰਤੂਤ ਘੋਲੀ ਸੀਗੀ, ਇੱਕ ਚਪੇੜ ਠੁੱਕੀ ਸੀ ਇਹਦੇ ਇਹਦੇ ਅੜੀਅਲ ਸੁਭਾਅ ਕਰ ਮੈਂ ਤੇ ਐਮਪੀ ਆ, ਮੈਨੂੰ ਕਿਹੜਾ ਰੋਕ ਲੂਗਾ। ਉਹਨੇ ਕਿਹਾ ਕਾਂਸਟੇਬਲ ਦੀ, ਬੀਬੀ ਜੀ ਆਹ ਪਰਸ ਰੱਖ ਦਿਓ ਇੱਥੇ ਤੇ ਮੋਬਾਈਲ ਤੇ ਰੱਖ ਦਿਓ, ਇਹ ਮਸ਼ੀਨ ਦੇ ਜਾਊਗਾ ਤੁਹਾਡੀ ਇੱਥੇ ਚੈਕਿੰਗ ਹੋਈ। ਕਹਿੰਦੀ ਨਾ ਨਾ ਮੈਂ ਮੋਬਾਈਲ ਦੇਣਾ ਤੇ ਨਾ ਮੈਂ ਪਰਸ ਦੇਣਾ। ਇਸੇ ਗੱਲ ਨੂੰ ਤਤਕਾਰ ਹੁੰਦਾ ਤੇ ਚਪੇੜ ਵੱਜਦੀ, ਫਿਰ ਕੁਲਵਿੰਦਰ ਕੌਰ ਚਪੇੜ ਮਾਰ ਦਿੰਦੀ ਜਿਹੜੀ ਸੀਆਈਐਸਐਫ ਦੀ ਜਿਹੜੀ ਕਾਂਸਟੇਬਲ ਹੁੰਦੀ ਹੈ। ਬੀਬੀ ਨੇ ਕਈ ਪੰਗੇ ਲਾਏ ਆ। ਫਿਰ ਜਿਹੜਾ ਦੁਸਾਂਝ ਸੀਗਾ ਉਹਨੂੰ ਅੱਤਵਾਦੀ ਕਿਹਾ, ਖਾਲਿਸਤਾਨੀ ਕਿਹਾ, ਕਿੰਨਾ ਕੁਛ ਕਿਹਾ। ਉਹਨੇ ਸਿਰਫ ਬੀਬੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਬੀਬੀ ਜਿਹੜੇ ਕਿਸਾਨਾਂ ਦੀ ਤੂੰ ਰੋਟੀ ਖਾਂਦੀ ਹੈ ਨਾ, ਪੈਦਾ ਕੀਤੇ ਅਨਾਜ ਦੀ, ਤੈਨੂੰ ਕੋਈ ਅਧਿਕਾਰ ਨਹੀਂ ਖਿਲਾਫ ਬੋਲਣ ਦਾ। ਉਹ ਵੀ ਫਿਰ ਉਸੇ ਤਰ੍ਹਾਂ ਜਵਾਬ ਦਿੰਦਾ ਰਿਹਾ ਅਗਲੇ ਪਾਸੇ। ਇਸ ਕਰਕੇ ਬੀਬੀ ਕੋਈ ਭਲੀ ਨਹੀਂ, ਬੀਬੀ ਦੀਆਂ ਕਰਤੂਤਾਂ ਕਰਕੇ ਅੱਜ ਉਹਨੂੰ ਪੇਸ਼ ਹੋਣਾ ਪਿਆ ਵਾ ਤੇ ਜਲੀਲ ਹੋਣਾ ਪਿਆ ਜੀ।
ਹੂੰ।
ਜੀ
ਭੱਟੀ ਸਾਹਿਬ, ਅੱਗੇ ਵਧਦੇ ਹਾਂ, ਪੰਥਕ ਸਿਆਸਤ ਵੱਲ ਵਧਦੇ ਹਾਂ, ਕਿਉਂਕਿ ਬਹੁਤ ਸਾਰੀਆਂ ਚਰਚਾਵਾਂ ਸੁਣਨ ਨੂੰ ਮਿਲ ਰਹੀਆਂ। ਮੁੱਖ ਮੰਤਰੀ Bhagwant Mann ਦੇ ਰੋਡ ਸ਼ੋਅ ਦੇ ਵਿੱਚ ਮੈਂ ਮੁੱਖ ਮੰਤਰੀ ਦਾ ਬਿਆਨ ਸੁਣਦਾ ਸੀ। ਹਾਲਾਂਕਿ ਚਲੋ ਮੁੱਖ ਮੰਤਰੀ ਤਾਂ ਸਹਿਜ ਸੁਭਾਅ ਏਦਾਂ ਦੀਆਂ ਗੱਲਾਂ ਕਰ ਜਾਂਦੇ ਨੇ ਜਿਹਨੂੰ ਸੁਣ ਕੇ ਹਾਸਾ ਆਉਂਦਾ, ਪਰ ਗੱਲਬਾਤ ਕਰਦੇ ਬੇਇੱਜ਼ਤੀ ਹੋਈ ਅਕਾਲੀ ਦਲ ਦੀ, ਭਾਵੇਂ ਉਹਨਾਂ ਨੇ ਲੀਡਰਸ਼ਿਪ ਦੀ ਕੀਤੀ ਹੋਵੇ, ਪਰ ਖਿੜਖੜਾ ਕੇ ਹੱਸ ਪਏ ਹਰਮੀਤ ਸੰਧੂ। ਉਹ ਵੇਖ ਕੇ ਬੜਾ ਅਜੀਬ ਲੱਗਿਆ ਕਿ ਚੌਵੀ ਪੰਜੀ ਸਾਲ ਦਾ ਇਹਨਾਂ ਦਾ ਅਕਾਲੀ ਦਲ ਦਾ ਸਾਥ ਰਿਹਾ ਹੈ, ਪਰ ਹੁਣ ਉਸੇ ਅਕਾਲੀ ਦਲ ਦੇ ਉੱਤੇ ਹੱਸੀ ਜਾਂਦੇ ਆ ਹਰਮੀਤ ਸੰਧੂ। ਇਹ ਕੁਝ ਸਮਝ ਨਹੀਂ ਆਉਂਦਾ ਵੇਖ ਕੇ ਕਿ ਇਹ ਕਿਸ ਤਰ੍ਹਾਂ ਦੀ ਫਲੈਟ ਸਿਆਸਤ ਹੈ।
ਹਰਮੀਤ ਸੰਧੂ
ਹੂੰ
ਦੋ ਹਜ਼ਾਰ ਦੋ ਦੇ ਵਿੱਚ ਆਜ਼ਾਦ ਉਮੀਦਵਾਰ ਜਿੱਤਦਾ ਵਾ।
ਹੂੰ
ਘਰਾਂ ਨੂੰ ਘਰ ਖਾਂਦੇ ਆ ਗੁਰਿੰਦਰ ਸਿੰਘ ਕੈਰੋਂ, ਸੁਰਿੰਦਰ ਸਿੰਘ ਕੈਰੋਂ ਦਾ ਭਰਾ, ਉਹ ਕਾਂਗਰਸ ਦੀ ਟਿਕਟ ਤੋਂ ਤਰਨ ਤਾਰਨ ਤੋਂ ਚੋਣ ਲੜਦਾ ਵਾ। ਉਹਨੂੰ ਹਰਾਉਣ ਵਾਸਤੇ ਸੁਰਿੰਦਰ ਸਿੰਘ ਕੈਰੋਂ ਹਰਮੀਤ ਸਿੰਘ ਆਜ਼ਾਦ ਉਮੀਦਵਾਰ ਦੀ ਮਦਦ ਕਰਦਾ ਵਾ। ਭਰਾ ਨੂੰ ਹਰਾ ਕੇ ਤੇ ਹਰਮੀਤ ਨੂੰ ਸੁਰਿੰਦਰ ਕੈਰੋਂ ਨੇ ਬਣਾਇਆ ਸੀਗਾ ਐਮਐਲਏ। ਮੁੜ ਕੇ ਕੀ ਹੁੰਦਾ ਵਾ, ਦੋ ਹਜ਼ਾਰ ਸੱਤ ਦੇ ਵਿੱਚ ਹਰਮੀਤ ਹੋਰੀ ਫਿਰ ਅਕਾਲੀ ਦਲ ਬਾਦਲ ਦੀ ਟਿਕਟ ਤੇ ਚੋਣ ਲੜਦੇ ਤੇ ਦੋ ਹਜ਼ਾਰ ਬਾਰਾਂ 'ਚ ਲੜਦੇ ਤੇ ਦੋਵੇਂ ਵਾਰ ਜਿੱਤਦੇ, ਤਿੰਨ ਵਾਰੀ ਐਮਐਲਏ ਬਣਦੇ। ਦੋ ਹਜ਼ਾਰ ਸਤਾਰਾਂ ਤੇ ਦੋ ਹਜ਼ਾਰ ਬਾਈ ਦੋ ਹਜ਼ਾਰ ਸਤਾਰਾਂ ਚ ਇੱਥੋਂ ਕਾਂਗਰਸ ਦਾ ਉਮੀਦਵਾਰ ਧਰਮਵੀਰ ਗਾਂਧੀ, ਸੌਰੀ ਧਰਮਵੀਰ ਅਗਨੀਹੋਤਰੀ,
ਅਗਨੀਹੋਤਰੀ, ਹੂੰ
ਉਹ ਬਣਦੇ ਨੇ। ਹੁਣ ਤੱਕ ਦੀ ਸਭ ਤੋਂ ਵੱਧ ਵੋਟਾਂ ਲੈ ਕੇ ਬਣਨ ਵਾਲਾ ਉਮੀਦਵਾਰ ਉਹ ਤਰਨ ਤਾਰਨ, ਵੱਧ ਵੋਟਾਂ। ਹਰਮੀਤ ਨੂੰ ਬਵੰਜਾ ਹਜ਼ਾਰ ਮਿਲੀ ਸੀਗੀ, ਉਹਨੂੰ ਉਨਾਹਠ ਹਜ਼ਾਰ ਵੋਟ ਮਿਲੀ ਸੀ।
ਹੂੰ
ਬਾਈ ਚ ਵੀ ਹਾਰ ਗਏ, ਸਤਾਰਾਂ ਵੀ ਹਾਰ ਗਏ। ਇਹਨੇ ਬਾਈ ਤੋਂ ਪਹਿਲਾਂ ਜਿਹੜੀ ਆ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਇਹਨੇ ਅਕਾਲੀ ਦਲ ਛੱਡਤਾ ਸੀਗਾ ਵੀ ਇਹਨਾਂ ਦੇ ਪੱਲੇ ਕੁਛ ਨਹੀਂ ਰਿਹਾ, ਉਹਨੂੰ ਕੀ ਰਹਿਣਾ। ਇਹਨੇ ਛੱਡਤਾ ਸੀਗਾ ਤੇ ਚੋਣ ਚੋਣ ਚੱਲਦੀ ਦੇ ਵਿੱਚ ਆਦੇਸ਼ ਪ੍ਰਤਾਪ ਕੈਰੋਂ ਨੂੰ ਕੱਢ ਦਿੱਤਾ ਗਿਆ ਸੀ। ਬਾਅਦ ਵਿੱਚ ਜਦੋਂ ਅਕਾਲੀ ਦਲ ਛੱਡਤਾ ਵੀ ਇਹਨਾਂ ਦੀਆਂ ਕਰਤੂਤਾਂ ਠੀਕ ਨਹੀਂ, ਇਹ ਕੰਮ ਨਹੀਂ ਕਰਦੇ, ਸਹੀ ਕਰਦੇ, ਗੱਲ ਨਹੀਂ ਸੁਣਦੇ ਕਿਸੇ ਦੀ, ਜਦੋਂ ਨਾਤਾ ਹੀ ਕੋਈ ਨਹੀਂ ਰਿਹਾ, ਅਕਾਲੀ ਦਲ ਛੱਡ ਹੀ ਦਿੱਤਾ, ਤੇ ਫਿਰ ਤੇ ਤੁਹਾਨੂੰ ਬੇਸ਼ਰਮੀ ਦੀ ਹੱਦ ਕੋਈ ਹੁੰਦੀ ਹੈ ਨਾ ਕੋਈ ਨਾ ਕੋਈ। Bhagwant mann ਨੂੰ ਆ ਨਿੱਕੇ ਨਿੱਕੇ ਟਕੋਰਾਂ ਕਰਨ ਦੀ ਆਦਤ, ਉਹ ਚ ਮੁੱਖ ਮੰਤਰੀ ਦੀ ਗੱਲ ਕੋਈ ਨਹੀਂ ਹੈਗੀ। ਮੁੱਖ ਮੰਤਰੀ ਦਾ ਕੰਮ ਦਾ ਵੀ ਸਿੰਸੀਅਰਲੀ ਕੋਈ ਗੱਲ ਕਰੇ, ਕੋਈ ਮੁੱਦੇ ਦੀ ਗੱਲ ਕਰੇ, ਕੋਈ ਪਤੇ ਦੀ ਗੱਲ ਕਰੇ, ਲੇਕਿਨ ਉਹਨੇ ਤਾਂ ਟਕੋਰਾਂ ਕਰਨੀ ਹੁੰਦੀ ਹੈ, ਟਕੋਰਾਂ ਕਰਕੇ ਲੋਕਾਂ ਨੂੰ ਸਾਹ ਸੁੱਕ ਜਾਣਾ ਹੁੰਦਾ। ਤੇ ਜੇ ਅਕਾਲੀਆਂ ਦੇ ਉੱਤੇ ਟਿੱਪਣੀ ਕਰਨ ਦੇ ਬਾਅਦ ਹਮੀਦ ਸਾਹਿਬ ਹਰਮੀਤ ਹੋਰੀ ਖੁਸ਼ ਹੋ ਰਹੇ ਆ ਤੇ ਠੀਕ ਆ, ਉਹਨਾਂ ਤੇ ਆਪ ਛੱਡਿਆ ਅਕਾਲੀ ਦਲ ਵੀ ਇਹਨਾਂ ਦੇ ਪੱਲੇ ਕੁਛ ਨਹੀਂ ਹੈਗਾ। ਨਾਰਾਜ਼ਗੀ ਸ਼ੋਅ ਕੀਤੀ ਸੀ ਵੀ ਭਾਈ ਤੁਸੀਂ ਨਾ ਮੇਰੇ ਆਖੇ ਲੱਗਦੇ ਹੋ, ਨਾ ਮੈਨੂੰ ਤੁਸੀਂ ਕੋਈ ਅਹੁਦਾ ਦਿੱਤਾ, ਨਾ ਗੱਲ, ਮੈਂ ਚੁੱਕੋ ਆਪਣਾ ਅਕਾਲੀ ਦਲ ਤੇ ਮੈਂ ਚੱਲਿਆ ਘਰ ਨੂੰ ਜੀ।
ਬਿਲਕੁਲ। ਪੱਟੀ ਸਾਹਿਬ, ਇਹਦੇ ਨਾਲ ਨਾਲ ਹੁਣ ਜ਼ਿਕਰ ਕਰਦੇ ਆ ਸੁਖਬੀਰ ਬਾਦਲ ਦਾ, ਹਰਸਿਮਰਤ ਬਾਦਲ ਦਾ। ਭਾਵੇਂ ਉਹਨਾਂ ਨੇ ਬੜੇ ਸਿੱਧੇ ਲਫ਼ਜ਼ਾਂ ਦੇ ਵਿੱਚ ਪਹਿਲਾਂ ਸੁਖਬੀਰ ਬਾਦਲ ਨੇ ਇਲਜ਼ਾਮ ਲਾਏ ਹਰਮੀਤ ਸੰਧੂ ਦੇ ਉੱਤੇ ਔਰ ਉਹਨਾਂ ਨੂੰ ਗੱਦਾਰ ਕਹਿ ਦਿੱਤਾ, ਔਰ ਉਹੀ ਕੰਮ ਹਰਸਿਮਰਤ ਕੌਰ ਬਾਦਲ ਨੇ ਵੀ ਅੱਜ ਕਰ ਦਿੱਤਾ। ਪਰ ਇਸ ਤੋਂ ਇਲਾਵਾ ਹੁਣ ਅੱਗੇ ਵੀ ਤੁਰਦੇ ਹਾਂ, ਰਵਜੋਤ ਕੌਰ ਗਰੇਵਾਲ ਦੀ ਗੱਲ ਮੈਂ ਕਰਨੀ ਚਾਹੁੰਦਾ ਹਾਂ। ਰਵਜੋਤ ਕੌਰ ਗਰੇਵਾਲ ਐਸਐਸਪੀ ਨੇ ਤਰਨਤਾਰਨ ਦੇ, ਬੜੇ ਸੁਰਖੀਆਂ 'ਚ ਰਹੇ ਨੇ, ਬੜੇ ਸਿੱਧੇ ਇਲਜ਼ਾਮ ਲੱਗੇ ਨੇ ਕਿ ਕਹਿੰਦੇ ਕਿ ਇਹਨਾਂ ਨੇ ਤਾਂ ਉਹੀ ਦੌਰ ਲੈ ਆਂਦਾ ਪਹਿਲਾਂ ਵਾਲਾ, ਜਦੋਂ ਪੁਲਿਸ ਨਜਾਇਜ਼ ਪਰਚੇ ਕਰਦੀ ਸੀ, ਤੇ ਕਹਿੰਦੇ ਸਾਡੇ ਅਕਾਲੀ ਲੀਡਰਾਂ ਦੇ ਉੱਤੇ ਨਜਾਇਜ਼ ਪਰਚੇ ਹੋ ਰਹੇ ਆ। ਅਸਲ 'ਚ ਕੀ ਹੋ ਰਿਹਾ ਤਰਨਤਾਰਨ 'ਚ ਜੀ?
ਐਕਚੁਅਲੀ ਬੇਸਿਕਲੀ ਇਹਨਾਂ ਦਾ ਇੱਕ ਸਰਪੰਚ ਆ ਦੋਦੇ ਪਿੰਡ ਦਾ, ਵਰਿੰਦਰ ਸਿੰਘ ਸ਼ਰਮਾ ਉਹਦਾ।
ਹੂੰ
ਇੱਕ ਕਹਿੰਦੇ ਉਹਦੇ ਤੇ ਝੂਠਾ ਪੁਲਿਸ ਪਰਚਾ ਦਿੱਤਾ ਵਾ।
ਹੂੰ
ਇੱਕ ਇਹਨਾਂ ਦਾ ਪ੍ਰਭਜੀਤ ਸਿੰਘ ਆ, ਉਹ ਮੁੰਡਾ ਇੰਡੈਵਰ ਗੱਡੀ ਉਹਦੇ ਕੋਲ ਹੈਗੀ ਸੀ, ਮੇਰੇ ਖਿਆਲ ਫੋਰਚੂਨ ਗੱਡੀ ਸੀਗੀ। ਇਹਨਾਂ ਲਿਖ ਕੇ ਦਿੱਤਾ ਚੋਣ ਕਮਿਸ਼ਨ ਨੂੰ ਵੀ ਇਹ ਬੀਬੀ ਸੁਖਵਿੰਦਰ ਕੌਰ ਦੀ ਜਿਹੜੀ ਆ ਉਹ ਜਿਹੜੀ ਆ ਕਾਫਲੇ ਚੱਲੂਗੀ।
ਹੂੰ
ਫੜ ਲਿਆ ਤੋਂ ਅੰਮ੍ਰਿਤਸਰ ਤੋਂ, ਅੰਮ੍ਰਿਤਸਰ ਰਹਿਣ ਵਾਲਾ ਸੀਗਾ, ਫੜਿਆ ਕਿ ਨਹੀਂ ਫੜਿਆ, ਇਹਨਾਂ ਦੋਸ਼ ਆ।
ਹੂੰ
ਮਨਪ੍ਰੀਤ ਸਿੰਘ ਜਿਹੜਾ ਬੀਬੀ ਸੁਖਵਿੰਦਰ ਕੌਰ ਦਾ ਆਪਣਾ ਪੀਏ, ਉਹਦੇ ਤੇ ਪਰਚਾ ਕਰ ਦਿੱਤਾ।
ਇਹਨਾਂ ਨੇ ਉਹ ਦੋਸ਼ ਲਾਏ ਸੀਗੇ ਵੀ ਇਹ ਬੀਬੀ ਜਿਹੜੀ ਹਰ ਡਾਕਟਰ ਹਰਜੋਤ ਕੌਰ, ਇਹ ਹਾਕਮ ਧਿਰ ਦੇ ਹੱਥਾਂ 'ਚ ਖੇਡ ਰਹੀ ਹੈ,
ਹੂੰ।
ਝੂਠੇ ਪਰਚੇ ਦਰਜ ਕਰ ਰਹੀ ਹੈ। ਇਹਨਾਂ ਨੇ ਦੋ ਦਿਨ ਪਹਿਲਾਂ, ਮੈਂ ਕਿਹਾ ਸ਼ਨੀਵਾਰ ਦੀ ਗੱਲ ਕਹਿ ਸ਼ਨੀਵਾਰ ਦੀ ਗੱਲ, ਇਹਨਾਂ ਨੇ ਇੱਕ ਧਰਨਾ ਵੀ ਦਿੱਤਾ ਸੀਗਾ ਝਬਾਲ ਦੇ ਵਿੱਚ,
ਜੀ ਜੀ।
ਤੇ ਐਸਪੀ ਆਇਆ ਸੀ ਬੀਬੀ ਰਵਜੋਤ ਵੱਲੋਂ, ਜਿਹਨੇ ਆ ਕੇ ਕਿਹਾ ਸੀ ਵੀ ਕਿਸੇ ਪ੍ਰਕਾਰ ਦੀ ਕੋਈ ਗ੍ਰਿਫਤਾਰੀ ਨਹੀਂ ਹੋਈ ਤੇ ਕਿਸੇ ਖਿਲਾਫ ਝੂਠਾ ਮੁਕੱਦਮਾ ਦਰਜ ਨਹੀਂ ਕੀਤਾ ਜਾਵੇਗਾ।
ਹੂੰ।
ਇਨ ਦਾ ਮੀਨ ਟਾਈਮ ਜਿਹੜੇ ਇਹਨਾਂ ਦੇ ਸਪੋਕਸਪਰਸਨ ਅਰਸ਼ਦੀਪ ਕਲੇਰ ਆ, ਉਹ ਜਾ ਕੇ ਚੋਣ ਕਮਿਸ਼ਨ ਨੂੰ ਮਿਲਦੇ ਤੇ ਕਿ ਸ਼ਿਕਾਇਤ ਕਰਦੇ ਵੀ ਉੱਥੇ ਸਭ ਅੱਛਾ ਨਹੀਂ ਹੈ,
ਹੂੰ।
ਉੱਥੇ ਜੋ ਰਿਹਾ ਗਲਤ ਹੋ ਰਿਹਾ। ਉਹ ਵੀ ਉੱਥੇ ਜਾ ਕੇ ਕਾਫੀ ਬੋਲਦੇ ਵੀ ਸਾਡੇ ਬੰਦੇ ਤੇ ਝੂਠੇ ਪਰਚੇ ਦਿੱਤੇ ਜਾਂਦੇ ਜੀ। ਉੱਥੇ ਅਸੀਂ ਦੋ ਡੀਐਸਪੀ ਆ, ਇੱਕ ਜਗਜੀਤ ਸਿੰਘ ਤੇ ਇੱਕ ਸੁਖਬੀਰ ਸਿੰਘ, ਇਹ ਕੋਈ ਸ਼ੱਕ ਵਾਲੀ ਗੱਲ ਨਹੀਂ, ਉੱਥੇ ਐਸਐਚਓ ਲੰਮਾ ਸਮਾਂ ਰਹੇ ਨੇ ਦੋਵੇਂ ਜਣੇ ਤੇ ਹਰਮੀਤ ਦੇ ਬਹੁਤ ਨੇੜੇ ਨੇ।
ਹੂੰ। ਹੂੰ। ਹੂੰ।
ਉਹ ਕਹਿੰਦੇ ਜੀ ਵੀ ਇਹ ਤੇ ਜਿਹੜੇ ਦੋ ਬੰਦੇ ਨੇ, ਇਹ ਬਕਾਇਦਾ ਤੌਰ ਤੇ aam admi party ਦੇ ਕਾਰ ਕਾਰਕੁਨ ਬਣ ਕੇ ਕੰਮ ਕਰ ਰਹੇ ਨੇ, ਉੱਥੇ ਸਾਡੇ ਵਰਕਰ ਨੂੰ ਧਮਕਾ ਰਹੇ ਨੇ, ਡਰਾ ਰਹੇ ਨੇ,
ਹੂੰ।
ਪਰਚੇ ਦੇ ਰਹੇ ਨੇ, ਇਹਨਾਂ ਦਾ ਤਬਾਦਲਾ ਕਰੋ। ਹੁਣ ਉਹ ਡਾਕਟਰ ਹਰਜੋਤ ਨੂੰ ਨਾਲ ਲੈ ਲਿਆ ਉਹਨਾਂ ਨੇ ਵੀ ਇਹ ਡਾਕਟਰ ਹਰਜੋਤ ਕੌਰ ਵੀ ਹਾਕਮ ਧਿਰ ਦੀ ਪਪਟ ਬਣੀ ਪਈ ਹੈ ਇਸ ਵਕਤ,
ਹੂੰ।
ਇਹਦਾ ਤਬਾਦਲਾ ਕਰੋ, ਜੇ ਤਬਾਦਲਾ ਨਹੀਂ ਕਰਨਾ ਇਹਨੂੰ ਰੋਕਿਆ ਜਾਵੇ। ਹਾਲਾਂਕਿ ਡਾਕਟਰ ਹਰਜੋਤ ਕੌਰ ਨੇ ਕਹਾ ਦਿੱਤਾ ਵੀ ਭਾਈ ਕਿਸੇ ਪ੍ਰਕਾਰ ਦਾ ਕੋਈ ਬੰਦਾ ਅਰੈਸਟ ਨਹੀਂ ਕੀਤਾ ਜਾਊ, ਕੋਈ ਪਰਚਾ ਦਰਜ ਨਹੀਂ ਕੀਤਾ ਜਾਊਗਾ, ਲੇਕਿਨ ਫੇਰ ਵੀ ਆਪਣੀ ਭੜਾਸ ਜਿਹੜੀ ਸੀ ਉਹਨੇ ਪੁਲਿਸ ਤੇ ਕੱਢੀ ਹੈ ਤੇ ਨਾਲ ਕਹਿ ਦਿੱਤਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਇੱਕ ਲਾਲਡਰੀ ਆਪਣੇ ਕੋਲ ਰੱਖੀ ਸੀ, ਲਿਆ ਨਾਂ ਲਿਖਾ ਵੀ ਕਿਹੜਾ ਅਫਸਰ ਹੈਗਾ, ਸਾਡੀ ਸਰਕਾਰ ਆਉਣ ਕਰਾਂਗੇ ਅਸੀਂ ਉਹਨੂੰ।
ਹੂੰ। ਹੂੰ। ਹੂੰ।
ਤੁਹਾਡੀ ਸਰਕਾਰ ਤਾਂ ਕੀ ਹੋਣੀ, ਤੁਸੀਂ ਤੁਹਾਡੀ ਤਿੰਨ ਸੀਟਾਂ ਤਿੰਨ ਆਈਆਂ, ਸਰਕਾਰ ਕਿੱਥੋਂ ਹੋਣੀ ਸੀ?
ਹੂੰ।
ਵੀ ਉਹੀ ਟ੍ਰੈਂਡ ਆ, ਦੱਸੋ ਜੀ ਕਿਹੜਾ ਅਫਸਰ ਤੰਗ ਕਰਦਾ, ਇਹਦਾ ਨਾਮ ਨੋਟ ਕਰੋ, ਸਾਡੀ ਸਰਕਾਰ ਬਣੂਗੀ ਤੇ ਕਾਰਵਾਈ ਕਰਾਂਗੇ। ਤੇ ਕਾਰਵਾਈ ਕੀਤੀ ਕਦੀ ਨਹੀਂ ਹੈਗੀ, ਵੈਸੇ ਦੱਸ ਦਿੰਦਾ ਜੀ।
ਬਿਲਕੁਲ। ਭੱਟੀ ਸਾਹਿਬ, ਅੰਤ ਵੱਲ ਵੱਧਦੇ ਵੱਧਦੇ ਮੈਂ ਕਹਿੰਦਾ ਇੱਕ ਵਾਰ ਜ਼ਿਕਰ ਕਰ ਲੈਂਦੇ ਆ ਇੱਕ ਹੋਰ ਬਿਆਨ ਦਾ। ਹਰਸਿਮਰਤ ਕੌਰ ਬਾਦਲ ਦੇ ਬਿਆਨ ਦੇ ਉੱਤੇ ਅੱਜ ਗੌਰ ਕਰ ਰਹੇ ਸੀ ਤਾਂ ਕਿਤੇ ਨਾ ਕਿਤੇ ਜ਼ਿਕਰ ਆ ਹੀ ਜਾਂਦਾ ਭਰਾ ਦਾ, ਬਿਕਰਮ ਸਿੰਘ ਮਜੀਠੀਆ ਦਾ ਜ਼ਿਕਰ ਕਰ ਲੈਂਦੇ ਆ ਕਿ ਕਹਿੰਦੇ ਬਿਕਰਮ ਸਿੰਘ ਮਜੀਠੀਆ ਨਾਲ ਵੀ ਐਂ ਕੀਤਾ। ਸਵਾਲ ਉਦੋਂ ਇਹ ਖੜ ਗਿਆ ਕਿ ਇਸ ਵੇਲੇ ਸੁਖਬੀਰ ਸਿੰਘ ਬਾਦਲ ਦੇ ਸਾਰੇ ਧੜੇ ਦਾ ਪੂਰਾ ਜ਼ੋਰ ਲੱਗਿਆ ਪਿਆ, ਪਰ ਕੀ ਮਾਝੇ ਖੇਤਰ ਦੇ ਇਸ ਚੋਣ ਦੇ ਵਿੱਚ ਮਾਝੇ ਦਾ ਜਰਨੈਲ ਆ ਸਕੂਗਾ ਕਿ ਨਹੀਂ? ਤੁਹਾਨੂੰ ਕੀ ਲੱਗਦਾ ਜੀ?
ਬਿਲਕੁਲ ਨਹੀਂ ਜੀ।
ਹੂੰ।
ਜਿੰਨੀਆਂ ਕੁ ਉਹਦੀਆਂ ਮੁਸੀਬਤਾਂ ਵਧਾ ਦਿੱਤੀਆਂ ਗਈਆਂ, ਉੱਤੇ ਪਰਚਾ ਇੱਕ ਹੋਰ ਦਰਜ ਹੋ ਸਕਦਾ।
ਅੱਛਾ।
ਕਿ ਉਹਦੇ ਕੇਸ 'ਚ ਵੀ ਈਡੀ ਆ ਸਕਦੀ ਹੈ।
ਹੂੰ।
ਤੇ ਉਹ ਵਾਲੀ ਉਨੱਤੀ ਤਰੀਕ ਹੈ ਵੈਸੇ ਦੀ ਬੇਲ ਦੀ।
ਹੂੰ।
ਉਨੱਤੀ ਤਰੀਕ ਨੂੰ ਉਹਦੀ ਅਦਾਲਤ 'ਚ ਤਰੀਕ ਆ, ਸ਼ਾਇਦ ਬੇਲ ਦੀ ਤਰੀਕ ਆ, ਬੇਲ ਅਪਲਾਈ ਕੀਤੀ ਹੈ ਤੇ ਮੈਨੂੰ ਨਹੀਂ ਉਮੀਦ ਉਹਨੂੰ ਬੇਲ ਮਿਲੂਗੀ ਕੋਈ।
ਹੂੰ।
Bhagwant mann ਨੇ ਕੀ ਕਿਹਾ ਸੀਗਾ? ਕਹਿੰਦਾ ਤੁਸੀਂ ਇਹਨੂੰ ਮਾਝੇ ਦਾ ਜਰਨੈਲ ਕਹਿੰਦੇ, ਮੈਂ ਜਰਨੈਲ ਨਹੀਂ, ਇਹ ਇੱਥੋਂ ਦੀ ਮੈਲ ਸੀਗੀ ਜਿਹੜੀ ਲਾਹਤੀ ਸੀ, ਲਾਹਤੀ।
ਹੂੰ।
ਹਵਾਲਾ ਵੀ ਦਿੱਤਾ ਉਹਨਾਂ ਨੇ। ਜਦੋਂ ਗੰਨੇ ਪੀੜਦੇ ਆ, ਰੋਹ ਨਿਕਲਦੀ ਆ, ਨਹੁੰ ਕੱਢ ਕੇ ਅਸੀਂ ਪਾਉਣੇ ਆ, ਕੜਾਹੇ 'ਚ ਪਾਉਣੇ ਆ, ਕੜਾਹੇ 'ਚ ਪਾ ਕੇ ਥੱਲੇ ਅੱਗ ਬਾਲਦੇ ਆ ਤੇ ਅੱਗ ਬਾਲਣ ਤੋਂ ਬਾਅਦ ਜਿਹੜੀ ਮੈਲ ਉੱਪਰ ਆ ਜਾਂਦੀ ਹੈ ਤੇ ਛਾਨਣੀਆਂ ਲਾਹ ਕੇ ਤੇ ਪਰਾਂ ਸੁੱਟੀ ਦੂਰ। ਤੇ ਕਹਿੰਦਾ ਉਹ ਮੈਲ ਹੈ ਜਿਹੜੀ ਲਾਹ ਕੇ ਰੱਖਤੀ ਸੀ। ਤੇ ਕਹਿੰਦਾ ਜਾ ਜਾ ਕੇ ਨਾਭੇ ਵੇਖ ਲਓ, ਜਾ ਨਹੀਂ ਲਾਈ। ਤੇ ਬੀਬੀ ਹਰਸਿਮਰਤ ਕੌਰ ਬਾਦਲ ਜੇ ਗੱਲ ਕਹਿੰਦੀ ਆ ਵੀ ਮਜੀਠੀਏ ਨਾਲ ਧੱਕਾ ਹੋਇਆ, ਤੇ ਮੈਂ ਸੋਚਦਾ ਵੀ ਬੀਬੀ ਜੀ ਫਿਰ ਜੇ ਧੱਕਾ ਨਾ ਹੋਇਆ ਤੇ ਫਿਰ ਇਨਸਾਫ ਕਿਸੇ ਨਾਲ ਵੀ ਨਹੀਂ ਹੋਇਆ। ਇੰਨਾ ਕੁਝ ਬਰਾਮਦ ਹੋਣ ਦੇ ਬਾਵਜੂਦ ਵੀ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਤੁਸੀਂ ਕਹੀ ਜਾਂਦੇ ਧੱਕਾ ਹੋਇਆ ਜੇ, ਤੇ ਫਿਰ ਮਾੜੀ ਗੱਲ ਆ ਨਾ ਤੁਹਾਡੇ ਵਾਸਤੇ। ਤੁਸੀਂ ਇਨਸਾਫ ਦੀ ਗੁਹਾਰ ਲਾਓ। ਤੇ ਮੈਂ ਇਹ ਵੀ ਕਹਿ ਦਿਆਂ, ਜਿਹੜਾ ਆਕਾਸ਼ ਬੱਤਾ ਨਾ, ਜਿਹਨੇ ਗੱਲ ਕਹੀ ਸੀ ਬੜੀ ਵਧੀਆ,
ਹੂੰ।
ਕਹਿੰਦਾ ਲੋਕ ਕਹਿੰਦੇ ਵੀ ਭੁੱਲਰ ਨੇ ਛੁੱਟ ਜਾਣਾ, ਕਹਿੰਦਾ ਮੈਂ ਵੀ ਕਹਿੰਦਾ ਛੁੱਟ ਜਾਣਾ। ਕੋਈ ਸਾਡੇ ਦੇਸ਼ ਵਿੱਚ ਕੁਝ ਵੀ ਹੋ ਸਕਦਾ, ਜਿਹਦੇ ਕੋਲ ਕਰੋੜਾਂ ਰੁਪਏ ਕੁਝ ਵੀ ਕਰ ਸਕਦਾ। ਇਸੇ ਤਰ੍ਹਾਂ ਸੁਖਬੀਰ ਦੇ ਬਾਰੇ ਕਹਿੰਦੇ, ਬਿਕਰਮ ਬਾਰੇ ਵੀ ਇਹ ਵੀ ਛੁੱਟ ਜਾਣਾ। ਤੇ ਮੈਂ ਕਹਿ ਦਿਆਂ ਵੀ ਸਾਡੀਆਂ ਅਦਾਲਤਾਂ 'ਚ ਇਨਸਾਫ ਨਹੀਂ ਹੁੰਦੇ, ਸਾਡੀਆਂ ਅਦਾਲਤਾਂ ਸਿਰਫ ਫੈਸਲੇ ਹੁੰਦੇ। ਇਸ ਕਰਕੇ ਬੀਬੀ ਦਾ ਭਰਾ ਵਾ, ਬੀਬੀ ਨੇ ਤੇ ਕਹਿਣਾ ਜੀ ਮੇਰੇ ਭਰਾ ਨੂੰ ਨਜਾਇਜ਼ ਫੜ ਕੇ ਅੰਦਰ ਕੀਤਾ, ਭਾਵੇਂ ਉਹ ਚਾਰ ਬੰਦੇ ਵੀ ਮਾਰੇ ਹੁੰਦੇ, ਉਹਨੂੰ ਵੀ ਕਹਿਣਾ ਨਜਾਇਜ਼ ਆ ਜੀ, ਇਹਨੇ ਮਾਰੇ ਨਹੀਂ, ਝੂਠਾ ਨਾਂ ਲਾਇਆ ਜਾਂਦਾ ਇਹਨਾਂ ਦਾ ਜੀ।
ਬਿਲਕੁਲ, ਇਹ ਪੰਜਾਬ ਦੇ ਉਹ ਮੁੱਦੇ ਜਿਹੜੇ ਵਿਚਾਰਨੇ ਜ਼ਰੂਰੀ ਸੀ। ਆਉਂਦਾ ਸਮਾਂ ਜਿਉਂ-ਜਿਉਂ ਤਰੀਕ ਨਜ਼ਦੀਕ ਆ ਰਹੀ ਹੈ ਚੋਣਾਂ ਦੀ, ਉਦਾਂ ਉਦਾਂ ਹੀ ਹੋਰ ਤੀਵਰ ਹੁੰਦਾ ਜਾ ਰਿਹਾ ਹੈ ਵਾਤਾਵਰਨ। ਹੁਣ ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi.